ਪੰਦਰਾਂ ਮਿੰਟ ਕਿਸੇ ਦੀ ਨਿੰਦਿਆ ਚੁਗਲੀ ਕਰ ਲਓ, ਤੁਹਾਡੀ ਜੀਭ ਤੋਂ ਜਦੋਂ ਥੱਲੇ ਚਲੇਗੀ ਤੁਹਾਨੂੰ ਉਹਨੇ ਟਿਕਣ ਨਹੀਂ ਦੇਣਾ, ਤੁਹਾਨੂੰ ਤੋੜਾ ਖੋਹੀ ਲੱਗੀ ਰਹਿਣੀ, ਮੰਜੇ ਤੇ ਪਾਉਂਗੇ ਨੀਂਦ ਨਹੀਂ। ਹੁਣ ਸੌ ਚੋਂ ਪਚਾਨਵੇਂ ਪਰਸੈਂਟ ਦੁਨੀਆ ਦੀ ਹਾਲਤ ਐਸੀ ਹੈ ਵੀ ਉਹ ਕਹਿੰਦੇ ਆ ਜੀ ਕੁਛ ਹੋ ਰਿਹਾ, ਘਬਰਾਹਟ ਹੋ ਰਹੀ, ਟੈਸਟ ਕਰਾਉਂਦੇ ਵਿੱਚ ਕੁਝ ਨਹੀਂ ਆਉਂਦਾ। ਉਹ ਪਤਾ ਕਿਉਂ ਹੋ ਰਹੀ ਹੈ? ਕਿਉਂਕਿ ਜਿਹੜੇ ਕਮਰੇ 'ਚ ਬਾਹਰੋਂ ਟੋਕਰੀਆਂ ਭਰ ਭਰ ਕੇ ਗੰਦ ਲਿਆ ਕੇ ਆਪਾਂ ਸੁੱਟ ਦਾਂਗੇ, ਬਦਬੂ ਤਾਂ ਆਵੇਗੀ, ਬਦਬੂ ਆਵੇਗੀ, ਇਕੱਠੀ ਹੋ ਜਾਵੇਗੀ। ਇਸੇ ਤਰ੍ਹਾਂ ਮਹਾਂਪੁਰਖ ਸਤਪੁਰਸ਼ ਕਿਹਾ ਕਰਦੇ ਸਨ ਕਿ ਐਸ ਜੀਵ ਦੇ ਉੱਤੇ ਜਿੰਨਾ ਵੀ ਪਰਮੇਸ਼ਰ ਦਾ ਚਿੰਤਨ ਹੋਵੇ ਥੋੜਾ। ਹੁਣ ਕਈਆਂ ਪੁਰਸ਼ਾਂ ਨੂੰ, ਭੈਣਾਂ ਨੂੰ ਮਿਲੀਦਾ, ਵੀਰਾਂ ਨੂੰ, ਉਹ ਜੇ ਚਾਰ ਬੰਦੇ ਬੈਠੇ ਆ ਨਾ, ਜਦੋਂ ਵੀ ਕਿਸੇ ਦੇ ਘਰ ਦੀ ਗੱਲ ਜਾਂ ਕਿਸੇ ਦੀ ਨਿੰਦਿਆ ਚੁਗਲੀ ਸ਼ੁਰੂ ਹੋਈ, ਉਹ ਉੱਠ ਕੇ ਚੱਲ ਜਾਂਦੇ।